ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਗੱਲ ਕਰਾਂਗਾ ਜੇਲ੍ਹ ਵਾਰਡਨ ਜੋ ਮੈਟਰਨ ਦਾ ਐਗਜ਼ਾਮ ਹੋ ਚੁੱਕਿਆ ਹੈ, ਉਸ ਦੀ ਜੋਬ ਪ੍ਰੋਫਾਈਲ ਬਾਰੇ, ਕਿ ਜੇਲ੍ਹ ਵਾਰਡਨ ਦੀ ਜੋਬ ਪ੍ਰੋਫਾਈਲ ਹੈ ਉਹ ਕੀ ਹੁੰਦੀ ਹੈ, ਉਹਨਾਂ ਦੀ ਡਿਊਟੀ ਕੀ ਹੁੰਦੀ ਹੈ, ਵਰਕ ਕੀ ਕਰਦੇ ਆ ਜੇਲ੍ਹ ਵਾਰਡਨ ਵਾਲੇ ਅਤੇ ਉਹਨਾਂ ਦੀ Salary ਕਿੰਨੀ ਰਹੇਗੀ, ਅਤੇ ਇੱਕ ਹੋਰ ਗੱਲ, ਉਹਨਾਂ ਦਾ ਜੋ ਪ੍ਰੋਬੇਸ਼ਨ ਪੀਰੀਅਡ ਹੈ, ਪ੍ਰੋਬੇਸ਼ਨ ਪੀਰੀਅਡ ਕਿੰਨੇ ਟਾਈਮ ਦਾ ਰਹੇਗਾ। ਇਹਨਾਂ ਸਾਰਿਆਂ ਸਵਾਲਾਂ ਦੇ ਜਵਾਬ ਤੁਹਾਨੂੰ ਇਸ ਵੀਡੀਓ ਵਿੱਚ ਮਿਲਣਗੇ। ਜੇਕਰ ਜਾਣਕਾਰੀ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰਨਾ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਤਾਂ ਚਲੋ ਦੋਸਤੋ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤਾਂ ਦੋਸਤੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਡਿਊਟੀ ਦੀ, ਕਿ ਜੇਲ੍ਹ ਵਾਰਡਰ ਦੀ ਜੋ ਡਿਊਟੀ ਹੈ ਉਹ ਕਿੱਥੇ ਹੁੰਦੀ ਹੈ। ਜੇਲ੍ਹ ਵਾਰਡ ਦੀ ਡਿਊਟੀ ਹੈ ਜੋ ਜੇਲ੍ਹ ਦੇ ਵਿੱਚ ਹੁੰਦੀ ਹੈ ਜੀ, ਜਿੱਥੇ ਕ੍ਰਿਮੀਨਲ ਰੱਖੇ ਗਏ ਹੁੰਦੇ, ਜਿੱਥੇ ਕੈਦੀ ਰੱਖੇ ਗਏ ਹੁੰਦੇ ਨੇ। ਜੇਲ੍ਹ ਦੇ ਵਿੱਚ ਜੋ ਡਿਸਿਪਲਨ ਨੂੰ, ਠੀਕ ਹੈ, ਕਾਨੂੰਨੀ ਅਵਸਥਾ ਨੂੰ ਬਣਾਈ ਰੱਖਣ ਦੇ ਲਈ ਤੁਸੀਂ ਐਜ ਏ ਸਿਕਿਉਰਿਟੀ ਯੂਜ਼ ਕੀਤੇ ਜਾਂਦੇ ਹੋ। ਜੇਲ੍ਹ ਸਿਕਿਉਰਿਟੀ ਵਾਸਤੇ ਆਪਾਂ ਕਹਿ ਸਕਦੇ ਹਾਂ ਜੋ ਜੇਲ੍ਹ ਵਾਰਡਰ ਦੀ ਹੈ ਉਹ ਭਰਤੀ ਹੈ ਜੋ ਕੀਤੀ ਜਾਂਦੀ ਹੈ, ਵੀ ਕੋਈ ਲਗੜੀ ਲੜਾਈ ਝਗੜਾ ਨਾ ਹੋ ਜਾਵੇ ਕੈਦੀਆਂ ਵਿਚਕਾਰ, ਠੀਕ ਹੈ। ਉੱਥੇ ਸਾਰੇ ਕੈਦੀ ਨੇ ਜੋ ਹਾਜ਼ਰ ਨੇ, ਠੀਕ ਹੈ। ਮਤਲਬ ਕਿ ਸ਼ਾਮ ਨੂੰ ਇੱਕ ਰਿਪੋਰਟ ਆ ਜੋ ਸੀਨੀਅਰ ਅਫਸਰ ਨੂੰ ਤੁਸੀਂ ਦੇਣੀ ਹੁੰਦੀ ਹੈ ਵੀ ਹਾਂਜੀ ਸਭ ਕੁਝ ਠੀਕ ਹੈ। ਜੇ ਜੇਲ੍ਹ ਦੇ ਵਿੱਚ ਕੋਈ ਗੜਬੜ ਹੁੰਦੀ ਹੈ ਤਾਂ ਤੁਸੀਂ ਤੁਰੰਤ ਆਪਣੇ ਸੀਨੀਅਰ ਅਫਸਰ ਨੂੰ ਕੀ ਉਹਦੇ ਬਾਰੇ ਦੱਸਣਾ ਹੁੰਦਾ। ਇਹ ਜੇਲ੍ਹ ਵਾਰਡਰ ਦਾ ਜੋ ਕੰਮ ਹੁੰਦਾ ਗਾ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਵੀ Uniform ਦੀ, ਵੀ Uniform ਕਿੱਦਾਂ ਦੀ ਹੁੰਦੀ ਹੈ। ਤਾਂ ਦੋਸਤੋ, ਜੋ ਜੇਲ੍ਹ ਵਾਰਡਰ ਅਤੇ ਮੈਟਰਨ ਦੀਆਂ ਪੋਸਟਾਂ ਦੀ ਦੇ ਲਈ Uniform ਹੁੰਦੀ ਹੈ ਉਹ ਸੇਮ ਐਜ਼ ਕਿਹਦੇ ਤਰ੍ਹਾਂ ਦੀ ਹੁੰਦੀ ਹੈ? ਪੰਜਾਬ ਪੁਲਿਸ ਦੀ ਤਰ੍ਹਾਂ। ਬਸ ਥੋੜ੍ਹਾ ਬਹੁਤਾ ਫਰਕ ਹੁੰਦਾ, ਲੋਗੋਜ਼ ਦਾ ਫਰਕ ਹੁੰਦਾ। ਅਦਰਵਾਇਜ਼ ਜਿਵੇਂ ਕਿ ਪੰਜਾਬ ਪੁਲਿਸ ਦੀ Uniform ਖਾਕੀ ਹੈ, ਤਾਂ ਉਸੇ ਤਰ੍ਹਾਂ ਹੀ ਜੇਲ੍ਹ ਵਾਰਡਰ ਦੀ ਜੋ Uniform ਆ ਉਹ ਵੀ ਖਾਕੀ ਹੁੰਦੀ ਹੈ। ਹੁਣ ਕਈ ਬੱਚੇ ਪੁੱਛ ਰਹੇ ਸੀਗੇ ਵੀ ਸਾਨੂੰ ਵੀ ਡਿਊਟੀ ਦਾ ਕੀ ਹਿਸਾਬ ਕਿਤਾਬ ਹੁੰਦਾ ਨਾ, ਵੀ ਆਪਾਂ ਡਿਊਟੀ ਦੌਰਾਨ ਪੜ੍ਹ ਸਕਦੇ, ਨਹੀਂ ਪੜ੍ਹ ਸਕਦੇ। ਦੇਖੋ, ਜੇਲ੍ਹ ਵਾਰਡਰ ਦੀ ਜੋ ਡਿਊਟੀ ਦਾ ਟਾਈਮ ਹੁੰਦਾ ਉਹ ਨੌ ਘੰਟੇ ਡਿਊਟੀ ਹੁੰਦੀ ਹੈ। ਨੌ ਘੰਟੇ ਡਿਊਟੀ ਹੁੰਦੀ ਹੈ, ਤੁਹਾਡੇ ਕੋਲ ਬਚਦੇ ਸੋਲਾਂ ਘੰਟੇ। ਉਹਨਾਂ ਸੋਲਾਂ ਘੰਟਿਆਂ ਨੂੰ ਤੁਸੀਂ ਕਿਸ ਤਰ੍ਹਾਂ ਯੂਜ਼ ਕਰਨਾ ਇਹ ਤੁਹਾਡੇ 'ਤੇ ਡਿਪੈਂਡ ਹੈ। ਨੌ ਘੰਟੇ ਦੇ ਵਿੱਚ ਵੀ ਤੁਹਾਨੂੰ ਦੋ ਸ਼ਿਫਟਾਂ ਹੋਣਗੀਆਂ, ਦੋ ਸ਼ਿਫਟਾਂ ਹੁੰਦੀਆਂ, ਮਤਲਬ ਕਿ ਇੱਕ ਛੇ ਘੰਟੇ ਦੀ, ਇੱਕ ਤਿੰਨ ਘੰਟੇ ਦੀ। ਉਹ ਤੁਸੀਂ ਆਪਣੇ ਜੋ ਨਾਲ ਦੇ ਤੁਹਾਡੇ ਹੋਣਗੇ ਨਾ, ਉਹਨਾਂ ਨਾਲ ਵੀ ਐਡਜਸਟ ਕੀ ਆ ਕਰ ਸਕਦੇ ਹੋ। ਮੈਂ ਤੁਹਾਨੂੰ ਦੱਸ ਦਿੱਤਾ ਵੀ ਤੁਸੀਂ ਜੋ ਤੁਹਾਡੇ ਕੋਲ ਸੋਲਾਂ ਘੰਟੇ ਬਚਦੇ ਆ, ਤੁਸੀਂ ਉਹਦੇ ਵਿੱਚ ਵੀ ਕੀ ਆ ਪੜ੍ਹ ਸਕਦੇ ਹੋ।
ਤਾਂ ਹੁਣ ਆਪਾਂ ਗੱਲ ਕਰਦੇ ਹਾਂ ਪ੍ਰੋਬੇਸ਼ਨ ਪੀਰੀਅਡ ਦੀ, ਵੀ ਇਹ ਜੋਬ ਦੇ ਵਿੱਚ ਪ੍ਰੋਬੇਸ਼ਨ ਪੀਰੀਅਡ ਹੁੰਦਾ ਹੈ ਜਾਂ ਨਹੀਂ। ਹਾਂਜੀ, ਬਿਲਕੁਲ, ਇਸ ਵਿੱਚ ਪ੍ਰੋਬੇਸ਼ਨ ਪੀਰੀਅਡ ਹੈ ਜੋ ਹੁੰਦਾ ਹੈ। ਪੰਜਾਬ ਪੁਲਿਸ ਦੀ ਤਰ੍ਹਾਂ ਇਹਦੇ ਵਿੱਚ ਪ੍ਰੋਬੇਸ਼ਨ ਪੀਰੀਅਡ ਹੈ ਜੋ ਤਿੰਨ ਸਾਲ ਦਾ ਹੁੰਦਾ। ਤਿੰਨ ਸੌ ਤਿੰਨ ਸਾਲ ਤੋਂ ਬਾਅਦ ਜੋ ਆਲ ਅਲਾਉਂਸ ਨੇ, ਉਹ ਤੁਹਾਡੀ ਸੈਲਰੀ ਨਾਲ ਕੀ ਆ, ਅਟੈਚ ਹੋ ਜਾਂਦੇ ਨੇ। ਜਿਵੇਂ ਕਿ ਐਚ ਆਰ ਏ ਹੋ ਗਿਆ ਆਪਣਾ, ਹਾਊਸ ਰੈਂਟ ਕਹਿ ਦਿੰਦੇ ਆਪਾਂ ਇਹਨੂੰ, ਡੀ ਏ ਹੁੰਦਾ, ਡੀਅਰਨੈਸ ਅਲਾਉਂਸ ਹੁੰਦਾ, ਟੀ ਏ ਹੋ ਗਿਆ, ਮੈਡੀਕਲ ਹੋ ਗਿਆ ਅਤੇ ਮੋਬਾਇਲ ਹੋ ਗਿਆ। ਇਸ ਤਰ੍ਹਾਂ ਇੱਕ ਦੋ ਹੋਰ ਜੋ ਅਲਾਉਂਸ ਹੁੰਦੇ ਨੇ, ਉਹ ਤੁਹਾਡੀ ਸੈਲਰੀ ਨਾਲ ਕੀ ਆ, ਅਟੈਚ ਹੋ ਜਾਂਦੇ ਨੇ। ਤੁਹਾਡੀ ਸੈਲਰੀ ਦੇ ਵਿੱਚ ਕੀ ਆ, ਵਾਧਾ ਹੋ ਜਾਂਦਾ ਹੈ। ਅਤੇ ਅੰਡਰ ਪ੍ਰੋਬੇਸ਼ਨ ਤੁਹਾਨੂੰ ਜੋ ਸੈਲਰੀ ਪੁੱਛ ਰਿਹਾ ਸੀ ਵੀ ਕਿੰਨੀ ਮਿਲੇਗੀ, ਤਾਂ ਅੰਡਰ ਪ੍ਰੋਬੇਸ਼ਨ ਤੁਹਾਨੂੰ ਜੋ ਸੈਲਰੀ ਹੈ ਉਹ ਬੇਸਿਕ ਹੀ ਮਿਲਦੀ ਹੁੰਦੀ ਹੈ। ਮਤਲਬ ਕਿ ਜਿਵੇਂ ਬੇਸਿਕ ਪੇ ਹੋ ਗਈ ਆਪਣੀ ਉੱਨੀ ਨੌ ਸੌ, ਤਾਂ ਤੁਹਾਨੂੰ ਤਿੰਨ ਸਾਲ ਜੋ ਸੈਲਰੀ ਆ ਉਹ ਉੱਨੀ ਨੌ ਸੌ ਹੀ ਮਿਲੇਗੀ। ਇਸ ਦੇ ਨਾਲ ਤੁਹਾਡਾ ਕੋਈ ਐਕਸਟਰਾ ਅਲਾਉਂਸ ਆ ਉਹ ਨਹੀਂ ਲੱਗੇਗਾ, ਠੀਕ ਹੈ। ਉਸ ਤੋਂ ਬਾਅਦ ਜੋ ਤਿੰਨ ਸਾਲ ਤੁਹਾਡੇ ਕੰਪਲੀਟ ਹੋ ਗਏ, ਤਾਂ ਉੱਨੀ ਹਜ਼ਾਰ ਜਿਹੜੇ ਨੌ ਸੌ ਤੁਹਾਡੇ ਜੋ ਭੱਤੇ ਲੱਗਣੇ ਆ, ਉਹ ਇਸ 'ਤੇ ਹੀ ਲੱਗਣੇ ਆ। ਜਿਵੇਂ ਹੋ ਗਿਆ ਡੀ ਏ ਹੋ ਗਿਆ ਆਪਣਾ, ਟੀ ਏ ਹੋ ਗਿਆ, ਮੈਡੀਕਲ ਹੋ ਗਿਆ ਅਤੇ ਆਪਣਾ ਐਚ ਆਰ ਏ ਹੋ ਗਿਆ ਨਾ। ਇਹ ਸਾਰੇ ਕੀ ਆ, ਤੁਹਾਡੇ ਜਦੋਂ ਅਲਾਉਂਸ ਤੁਹਾਡੀ ਸੈਲਰੀ ਨਾਲ ਅਟੈਚ ਹੋ ਗਏ, ਤਾਂ ਤੁਹਾਡੀ ਜੋ ਤੁਹਾਡੀ ਜੋ ਸੈਲਰੀ ਹੈ ਉਹ ਤੀਹ ਹਜ਼ਾਰ ਤੋਂ ਕੀ ਆ, ਅਬੱਬ ਰਹਿਣ ਵਾਲੀ ਹੈ। ਅਬੱਬ ਅਬੱਬ ਹੋਵੇਗੀ, ਇੱਦੋਂ ਨਹੀਂ ਘੱਟ ਹੋਵੇਗੀ, ਠੀਕ ਹੈ। ਇਹ ਤੁਹਾਨੂੰ ਸੈਲਰੀ ਹੈ ਕੀ ਹੈ, ਤਿੰਨ ਸਾਲ ਬਾਅਦ ਜੋ ਮਿਲੇਗੀ। ਉਮੀਦ ਕਰਦਾ ਤੁਹਾਡੇ ਸਾਰੇ ਸਾਲ ਸਵਾਲਾਂ ਦੇ ਜਵਾਬ ਨੇ ਜੋ ਇਸ ਵੀਡੀਓ ਵਿੱਚ ਤੁਹਾਨੂੰ ਮਿਲ ਗਏ ਹੋਣਗੇ। ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ। Thank you.